ਆਹ ਕਾ ਚੌਥਾ ਹਾਈ, ਉਹ ਪੰਜਵਾਂ, ਉਹ ਰੇਸ ਦੇਣ ਲੱਗ ਗਿਆ। ਦੇਖੋ ਤੁਹਾਡੇ ਸਾਹਮਣੇ ਆ ਇਸ ਵਾਰ ਤਾਂ 55। ਹਾਂ ਬਈ ਕਿਹੜਾ? ਹਾਂਜੀ ਮਿੱਤਰੋ, ਕਿੱਦਾਂ? ਬਹੁਤ ਸਾਰੇ ਵਧੀਆ ਹੋਵੋਗੇ ਨਾ। ਅੱਜ ਆਪਾਂ ਨੇ ਕੰਪੈਰੀਜ਼ਨ ਕਰਕੇ ਦੇਖਣਾ ਗੇਅਰ ਸਪੀਡ ਦਾ। ਇੱਕ ਆਪਣੇ ਕੋਲ ਹੈਗਾ 855 2 ਸਪੀਡ ਹੈ, 4x4 ਉਹ ਵੀ, ਤੇ ਇੱਕ ਹੈਗਾ ਆਪਣੇ ਕੋਲ ਮਹਿੰਦਰਾ ਵਾਲਿਆਂ ਦਾ Novo 755, ਉਹ ਵੀ 4x4 ਆ, ਉਹ ਹੈ 3 ਸਪੀਡ ਆ। ਆਪਾਂ ਨੇ ਗੇਅਰ ਦਾ ਕੰਪੈਰੀਜ਼ਨ ਕਰਕੇ ਦੇਖਣਾ ਕਿਹੜੇ ਗੇਅਰ 'ਚ ਕਿਹਦੀ ਕਿੰਨੀ ਸਪੀਡ ਆ। ਦੇਖੋ ਵੀਡੀਓ। Novo 755, 855, ਇੱਕ ਆਪਣਾ ਸਵਰਾਜ, ਇਹਦੇ ਚੱਕਰ ਮੈਚ ਕਰ ਰਿਹਾ। ਪਹਿਲਾ ਹਾਈ 1000 RPM ਤੇ, ਦੇਖਦੇ ਕਿਹੜਾ ਵੱਧ ਤੁਰਦਾ। ਉਹ ਟਰੈਕਟਰ ਬਰਾਬਰ ਕਰ ਲੈ, ਬਰਾਬਰ। 1000 ਚੱਕਰਾਂ, ਪਹਿਲਾ ਹਾਈ ਗੇਅਰ ਆ। ਦੇਖਦੇ ਕਿਹਦੇ ਚੱਕਰ ਵੱਧ ਆ, ਕਿਹਦੇ ਘੱਟ ਆ। ਇਹਦੇ ਵੱਧ ਆ, 855 ਦੇ ਵੱਧ ਆ। ਆਹ ਦੇ ਅੱਗੇ ਜਾ ਰਿਹਾ ਆ। 855 ਦੇ ਚੱਕਰ ਵੱਧ ਆ ਮਿੱਤਰੋ, ਪਿੱਛੇ ਹੋ ਗਿਆ ਟਰੈਕਟਰ, 855 ਅੱਗੇ ਲੰਘ ਗਿਆ। ਪਹਿਲੇ ਹਾਈ 'ਚ ਲੰਘ ਗਿਆ ਅੱਗੇ। ਲੈ ਵੀ ਮਿੱਤਰੋ, ਹਾਈ 'ਚ ਬੈਕ ਗੇਅਰ 'ਚ ਚੱਕਰ ਆ। ਰੇਸ ਦੇ ਲਈ ਇਹਨੇ ਬੈਕ ਗੇਅਰ, ਉਹਨੇ ਚੌਥੇ ਹਾਈ 'ਚ ਬੈਕ ਕਰਿਆ, ਕਿਉਂਕਿ ਉਹਦੇ ਸ਼ਟਲ ਸ਼ਿਫਟ ਆ ਗੇਅਰ, ਉਹ ਟਰੈਕਟਰ ਉਹ ਸਾਰੇ ਗੇਅਰਾਂ 'ਚ ਬੈਕ ਆ। ਹੁਣ ਆਪਾਂ ਇਹਦਾ ਦੇਖਦੇ ਹਾਂ। ਦੂਆ ਹਾਈ, ਦੂਆ ਹਾਈ ਪਾ ਲਿਆ, 1000 RPM ਆ। ਗੱਗੀ 1000 ਚੱਕਰ ਦੇਖ ਲੈ, 1000, 1000, 1000, 1000 ਚੱਕਰਾਂ ਤੇ ਦੂਜਾ ਹਾਈ ਗੇਅਰ ਆ। ਲੈ ਜੀ ਮਿੱਤਰੋ, ਦੂਆ ਹਾਈ ਗੇਅਰ ਆ ਹੁਣ ਆਪਣਾ, ਠੀਕ ਹੈ। 1000 RPM ਆ। ਇਹਦਾ ਬਰਾਬਰ ਤੁਰਦੇ ਲੱਗ ਰਿਹਾ ਮੈਨੂੰ, ਪਰਲਾ ਅੱਗੇ ਜਾਂਦਾ ਵੀ ਲੱਗ ਰਿਹਾ, ਨਹੀਂ ਵੀ ਜਾਂਦਾ ਲੱਗ ਰਿਹਾ, ਬਿਲਕੁਲ ਸੇਮ ਚੱਕਰ। ਲੈ ਜੀ ਮਿੱਤਰੋ, ਤੀਏ ਹਾਈ 'ਚ ਦੇਖਦੇ ਹਾਂ, 1000 RPM ਆ। ਤੀਏ ਹਾਈ 'ਚ ਕਿਹੜਾ ਦਾ ਕਿੰਨਾ ਤੋਰਾ ਹੈ ਟਰੈਕਟਰ ਦਾ। ਤੀਏ ਹਾਈ 'ਚ ਤਾਂ ਲੰਘ ਗਿਆ ਝੋਟਾ ਯਾਰ। 2 ਸਪੀਡ 'ਚ ਇਹਦੇ ਚੱਕਰ ਤਾਂ ਵੱਧੇ ਹੋਣਗੇ, ਉਹ 3 ਸਪੀਡ ਟਰੈਕਟਰ ਆ। ਆ ਬਹੁਤ ਫਰਕ ਪਾ ਤਿਆ 55 ਨੇ ਇਹਨੂੰ, ਬਹੁਤ ਫਰਕ ਪਾ ਦੇਣਾ ਅੱਗੇ ਤੱਕ ਜਾਂਦੇ। ਤੇ ਇਹ ਦੋਏ ਹਾਈ 'ਚ ਵੀ ਇਹਦੇ ਚੱਕਰ ਵੱਧ ਆ। ਉਹ ਕਲੱਚ ਥੋੜ੍ਹਾ ਜਿਹਾ ਨੋਵੋ ਵਾਲਾ ਬਾਈ ਪਹਿਲਾਂ ਛੱਡ ਦਿੰਦਾ, 1 2 3 ਗਿਣਤੀ ਉਹ ਗਿਣਦਾ ਨਾ। ਬਾਕੀ ਹੁਣ ਚੌਥੇ 'ਚ ਦੇਖਦੇ ਹਾਂ। 1000 RPM ਹੁਣ ਆਪਾਂ ਲਾਇਆ ਚੌਥਾ ਹਾਈ ਗੇਅਰ।
55 ਲੰਘ ਗਿਆ ਫੇਰ ਅੱਗੇ। ਚੱਕਰ ਇਹਦੇ ਜ਼ਿਆਦਾ। 2 ਸਪੀਡ ਔਰ 3 ਸਪੀਡ ਦੀ ਗੇਅਰ ਸਪੀਡ ਦਾ ਕੋਈ ਮੁਕਾਬਲਾ ਹੀ ਨਹੀਂ ਹੈ।
ਹੁਣ ਬ੍ਰੇਕਾਂ ਦਾ ਮੁਕਾਬਲਾ ਹੋਊਗਾ, ਆਜੋ।
ਆਪਾਂ ਨੂੰ ਲੱਗਿਆ ਵੀ 855 ਦੇ ਚੌਥੇ ਹਾਈ 'ਚ ਚੱਕਰ ਉਹਦੇ ਚੌਥੇ ਹਾਈ ਨਾਲੋਂ ਜ਼ਿਆਦਾ ਏ। ਹੁਣ ਆਪਾਂ ਨੇ ਨੋਵੋ ਦਾ ਪਵਾਇਆ ਆਪਾਂ ਨੇ ਪੰਜਵਾਂ ਹਾਈ, ਇਹਦਾ ਪਵਾਇਆ ਚੌਥਾ ਹਾਈ। ਇਹਦਾ ਟਾਪ ਚੌਥਾ ਪੈ ਗਿਆ, ਉਹਦਾ ਪੰਜਵਾਂ ਟਾਪ ਪੈ ਗਿਆ। ਠੀਕ ਹੈ, ਸ਼ਟਲ ਸ਼ਿਫਟ ਆ ਥੋੜਾ ਬਾਈ ਨੂੰ ਭੁਲੇਖਾ ਪੈਂਦਾ। ਬਾਕੀ ਹੁਣ ਆਪਾਂ ਦੇਖਦੇ ਆਂ ਵੀ ਕਿਹੜਾ ਨੇ। ਆਹ ਕਾ ਚੌਥਾ ਹਾਈ, ਉਹ ਪੰਜਵਾਂ। ਉਹ ਰੇਸ ਦੇਣ ਲੱਗ ਗਿਆ। ਨੋਵੋ ਵਾਲਾ ਤਾਂ ਰੇਸ ਹੀ ਦੇਣ ਲੱਗ ਗਿਆ ਉਹ। ਉਹ ਤਾਂ ਰੇਸ ਦਈ ਤੀ ਓਏ, ਤਾਂ ਰੇਸ ਦਈ ਤੀ ਉਹਨੇ, ਰੇਸ ਦਈ ਤੀ। ਉਹ ਰੇਸ ਕਾਹਦੇ ਦਈ ਆ? ਐਂਡ ਮਾ ਜਾ ਕੇ ਰੇਸ ਦੇ ਰਿਹਾ ਪੱਟੂ, ਹਾਰ ਤਾਂ ਮੰਨਦੇ ਹੀ ਨਹੀਂ ਇਹ। ਇਹਦਾ ਕਹਿੰਦਾ ਥਾ ਉਹ ਤੁਸੀਂ ਰੇਸ ਦੇਤੀ ਐਂਡ ਮਾ ਯਾਰ। ਉਹਦਾ ਪਵਾਇਆ ਆਪਾਂ ਨੇ ਤੀਆ ਮੀਡੀਅਮ, 1000 ਇਹ ਚੱਕਰ ਆ। 855 ਦਾ ਪਾਇਆ ਪਹਿਲਾ ਹਾਈ, ਕਿਉਂਕਿ ਉਹਦਾ 22 ਵਾਲਾ ਗੇਅਰ ਤੀਆ ਮੀਡੀਅਮ ਦਿਆ ਵਾ ਨਾ। ਆਪਾਂ ਨੇ ਚੈੱਕ ਕਰਨਾ ਉਹ ਚ ਇਹਨੂੰ ਵੀ ਇਹਦੇ ਪਹਿਲੇ ਹਾਈ, ਇਹ ਪਹਿਲੇ ਹਾਈ ਚ ਜਾਂ ਚੌਥੇ ਲੋ ਚ ਬੰਦਾ ਏ, ਵੀ ਚੱਕਰ ਹੈਗੇ ਆ ਬਰਾਬਰ ਜਾਂ ਨਹੀਂ। ਉਹਦਾ ਤੀਆ ਮੀਡੀਅਮ ਆ। ਤੁਸੀਂ ਅੱਗੇ ਪਿੱਛੇ ਤੋਰਿਆ ਟਰੈਕਟਰ ਯਾਰ। 55 ਜਾਂਦਾ ਲੱਗ ਰਿਹਾ ਅੱਗੇ, ਬਾਕੀ ਦੇਖਦੇ ਆ। ਆ ਜਾ ਰਿਹਾ ਅੱਗੇ ਹਨਾ, ਅੱਗੇ ਜਾ ਰਿਹਾ। 855 ਦੇ ਚੱਕਰ ਜ਼ਿਆਦਾ ਹੈ ਮਿੱਤਰੋ ਉਹਦੇ ਤੀਏ ਮੀਡੀਅਮ ਨਾਲੋਂ। ਪਹਿਲਾ ਹਾਈ ਦੇ ਇਹਦੇ ਚੱਕਰ ਜ਼ਿਆਦਾ ਜੇ ਆਪਾਂ 22 ਦਾ ਦੇਖਦੇ ਆ, ਕਿਉਂਕਿ ਇਹਦੇ 22 ਦੇ ਦੋ ਗੇਅਰਾਂ, ਚੌਥਾ ਲੋ ਜਾਂ ਪਹਿਲਾ ਹਾਈ, ਉਹਦੇ ਤਾਂ ਤਕਰੀਬਨ ਸਾਰੇ ਹੀ ਆ ਤੀਏ ਮੀਡੀਅਮ ਤੱਕ ਚੱਲਦਾ ਉਹ। ਜ਼ਿਆਦਾਤਰ ਤੀਏ ਮੀਡੀਅਮ 'ਚ ਬੰਨ੍ਹਦੇ ਆਪਾਂ, ਤਾਂ ਕਰਕੇ ਇਹਦੇ ਪਹਿਲੇ ਆਪਾਂ ਨੇ ਉਹਦਾ ਪਾਇਆ ਚੌਥਾ ਮੀਡੀਅਮ ਨੋਵੋ ਦਾ 755 ਦਾ, ਇਹਦਾ ਪਾਇਆ ਦੂਆ ਹਾਈ ਆਪਾਂ ਨੇ। ਉਹਦਾ ਚੌਥਾ ਮੀਡੀਅਮ ਦਾ ਦੂਆ ਹਾਈ 1000 RPM ਆ। ਹੁਣ ਦੇਖਦੇ ਆ ਤੋਰ ਕੇ। ਮੈਨੂੰ ਤਾਂ ਯਾਰ 855 ਹੀ ਅੱਗੇ ਜਾਂਦਾ ਲੱਗੀ ਜਾਂਦਾ ਏ, ਇਹ ਕਹੀ ਜਾਂਦੇ ਪਰਲਾ ਜਾ ਰਿਹਾ ਅੱਗੇ। ਉਹਦਾ ਚੌਥਾ ਮੀਡੀਅਮ, ਇਹਦਾ ਪਹਿਲਾ ਹਾਈ ਆ। ਬਾਕੀ ਦੇਖੋ ਤੁਹਾਡੇ ਸਾਹਮਣੇ ਆ। ਇਸ ਵਾਰ ਤਾਂ 55। ਹਾਂ ਬਈ, ਕਿਹੜਾ ਜਾ ਰਿਹਾ? ਕਿਹੜਾ ਜਾ ਰਿਹਾ? ਆ ਜਾ ਰਿਹਾ ਅੱਗੇ, ਦੇਖ, ਉਹ ਦੇਖ।
ਕਿੱਥੇ ਜਾ ਰਿਹਾ?
ਓਏ ਯਾਰ, ਕਮਾਲ ਕਰ ਰਹੇ ਆ ਤੁਸੀਂ। 855 ਤੇ ਆਪਾਂ ਨੇ ਇਹਦਾ ਦੂਆ ਹਾਈ ਆ, ਦੋਏ ਹਾਈ ਦੇ ਚੱਕਰ ਮੈਚ ਕਰ ਰਹੇ ਆਪਾਂ ਦੋਵੇਂ ਨੇ।
ਮੈਨੂੰ ਤਾਂ 855 ਦੀ ਜ਼ਿਆਦਾ ਲੱਗੀ ਜਾ ਰਹੇ ਆ ਚੱਕਰ ਯਾਰ। ਬਾਕੀ ਵੀਡੀਓ ਹਲੇ ਥੋੜ੍ਹੀ ਜਿਹੀ ਇੱਥੇ ਧੁੱਪ ਆ ਨਾ, ਫਿਰ ਦੇਖਣੀ ਪੈਣੀ ਕਿਹੜਾ ਅੱਗੇ ਲੰਘ ਰਿਹਾ ਕਿਹੜਾ ਨਹੀਂ। ਮੈਨੂੰ ਵੈਸੇ ਬੈਟਰ 855 ਦੀ ਲੱਗੀ, ਜਾਂ ਮੈਂ ਉਸ ਸਾਈਡ ਖੜ੍ਹਾ ਤਾਂ 855 ਵਾਲੀ ਸਾਈਡ ਮੈਨੂੰ ਉਹ ਅੱਗੇ ਵੱਧਦਾ ਲੱਗੀ ਗਿਆ। ਬਾਕੀ ਤੁਸੀਂ ਵੀਡੀਓ ਦੇਖ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜੇ ਦੀ ਸਪੀਡ ਕਿਹੜੇ ਗੇਅਰ 'ਚ ਕਿੰਨੀ ਲੱਗੀ।